ਕੁਲਜੀਤ ਸਿੰਘ ਨਾਗਰਾ ਨੇ ਜਿੰਨਾ ਇਸ ਹਲਕੇ ਦੇ ਵਿੱਚ ਧੱਕਾ ਕੀਤਾ, ਅੱਜ ਉਹਨਾਂ ਨੂੰ ਕੋਈ ਕੈਂਡੀਡੇਟ ਨਹੀਂ ਮਿਲਿਆ ਪਿੰਡਾਂ ਦੇ ਵਿੱਚ। ਤੁਸੀਂ ਦੇਖਿਆ ਹੋਣਾ ਕਿ ਬਲਾਕ ਸੰਮਤੀਆਂ ਦੇ ਵਿੱਚ ਉਹੋ ਜਿਹੇ ਬੰਦਿਆਂ ਨੂੰ ਟਿਕਟ ਦਿੱਤੀ ਗਈ ਜਿਹੜੇ ਕਿ ਕਿਸੇ ਨੇ ਪਿੰਡ ਵਿੱਚ ਵੀ ਨਹੀਂ ਦੇਖਿਆ ਉਹਨਾਂ ਨੂੰ। ਕੁਲਜੀਤ ਸਿੰਘ ਨਾਗਰਾ ਵਰਗਾ MLA, ਜਿਨ੍ਹਾਂ ਦੇ ਸਾਡੇ ਆਪ ਸਾਡੀ ਬੈਠ ਕੇ ਇੱਕ ਮੀਟਿੰਗ ਦੇ ਵਿੱਚ ਅਸੀਂ ਇਹ ਤੈਅ ਕਰ ਲਿਆ ਸੀ ਵੀ ਅਸੀਂ ਕਿਸੇ ਦੇ ਵੀ ਕਾਗਜ਼ ਰਿਜੈਕਟ ਨਹੀਂ ਕਰਾਉਣੇ, ਚਾਹੇ ਬਹੁਤ ਉਮੀਦਵਾਰਾਂ ਨੇ ਗਲਤ ਆਪਣੇ ਕਾਗਜ਼ ਭਰੇ ਸੀਗੇ, ਉਹਨਾਂ ਨੂੰ ਉਮੀਦ ਸੀਗੀ ਵੀ ਚਲੋ ਅਸੀਂ ਦੂਈਆਂ ਪਾਰਟੀਆਂ ਦੇ ਕਹਿਣ 'ਤੇ ਕਾਗਜ਼ ਭਰ ਲਈਏ ਅਤੇ ਉਹ ਤੋਂ ਬਾਅਦ ਇਹ ਰਿਜੈਕਟ ਹੋ ਜਾਣੇ ਨੇ, ਪਰ ਕਿਤੇ ਨਾ ਕਿਤੇ ਉਹ ਜਿਹੜੇ ਨੇ ਸਾਨੂੰ ਬਾਅਦ ਦੇ ਵਿੱਚ ਵੀ ਇਹ ਗੱਲ ਕਹਿੰਦੇ ਰਹੇ ਕਿ ਯਾਰ ਸਾਡੇ ਤਾਂ ਕਾਗਜ਼ ਰਿਜੈਕਟ ਨਹੀਂ, ਅਸੀਂ ਤਾਂ ਇਲੈਕਸ਼ਨ ਲੜਨਾ ਨਹੀਂ ਸੀ ਚਾਹੁੰਦੇ, ਸਾਨੂੰ ਧੱਕੇ ਦੇ ਨਾਲ ਇਹ ਫਸਾਇਆ ਗਿਆ। BJP ਦੇ ਕੈਂਡੀਡੇਟਾਂ ਬਾਰੇ ਤੁਹਾਨੂੰ ਪਤਾ ਹੀ ਆ ਅਤੇ ਇਸ ਪਾਰਟੀ ਬਾਰੇ ਵੀ ਪਤਾ ਕਿ ਇਹਨਾਂ ਨੇ ਸਾਡੇ ਪੰਜਾਬ ਦੇ ਨਾਲ, ਜ਼ਿਮੀਂਦਾਰਾਂ ਦੇ ਨਾਲ ਕਿੰਨਾ ਧੱਕਾ ਕੀਤਾ, ਕਿੰਨਾ ਇਹਨਾਂ ਨੇ ਦਿੱਲੀ ਦੇ ਵਿੱਚ ਅੱਤਿਆਚਾਰ ਕੀਤਾ। ਇੱਕ ਸਾਲ ਸਾਡੇ ਪੰਜਾਬ ਦੀ ਜਵਾਨੀ ਬਾਰਡਰ 'ਤੇ ਰੁਲਦੀ ਰਹੀ।
ਵਿਕਾਸ ਹੈ ਜੀ, ਹੁਣ ਮੂੰਹੋਂ ਬੋਲ ਰਿਹਾ, ਹਰ ਜਿਹੜੀ ਸੜਕ ਹੈ ਉਹ ਪੈ ਰਹੀ ਹੈ, ਅਤੇ ਜਿਹੜੀਆਂ ਆਉਣ ਵਾਲੀਆਂ ਸਮਾਂ 27 ਤੱਕ ਤੁਹਾਨੂੰ ਲੱਗਦਾ ਕਿ ਸਾਰੀਆਂ ਜਿਹੜੇ ਵਿਕਾਸ ਕਾਰਜ ਨੇ ਪੂਰੇ ਹੋ ਜਾਣਗੇ?
ਇਹ ਜੀ ਜਿੰਨੀਆਂ ਸੜਕਾਂ ਨੇ ਇਹ ਹੱਦ ਅਪ੍ਰੈਲ ਤੱਕ ਆ ਜਿਹੜੀਆਂ ਇਹ ਕੰਪਲੀਟ ਹੋ ਜਾਣਗੀਆਂ ਜੀ ਸਾਡੇ ਫਤਿਹਗੜ੍ਹ ਸਾਹਿਬ ਦੇ ਵਿੱਚ। ਤੇ ਇਸ ਤੋਂ ਇਲਾਵਾ ਸਾਡਾ ਇੱਥੇ ਬਹੁਤ ਹੀ ਇੱਕ ਸਭ ਤੋਂ ਬੜਾ ਜਿਹੜਾ ਉਪਰਾਲਾ ਹੈ ਸਾਡੇ MLA ਸਾਹਿਬ ਦਾ, ਉਹਨਾਂ ਦਾ ਸਾਨੂੰ ਇੱਕ ਇਹ ਆਦੇਸ਼ ਆ ਕਿ ਹਰ ਇੱਕ ਪਿੰਡ ਦੇ ਵਿੱਚ ਗਰੀਬ ਪਰਿਵਾਰਾਂ ਨੂੰ ਜਿਨ੍ਹਾਂ ਕੋਲ ਜਗ੍ਹਾ ਨਹੀਂ ਹੈਗੀ, ਬਹੁਤ ਤੰਗੀ ਕੱਟ ਰਹੇ ਆ, ਉਹਨਾਂ ਨੂੰ ਆਪਾਂ 5-5 ਮਰਲੇ ਦੇ ਪਲਾਟ ਦੇਣੇ ਨੇ। ਸਾਡੇ ਹਲਕੇ ਦੇ ਵਿੱਚ 95% ਸੜਕਾਂ ਜਿਨ੍ਹਾਂ ਦਾ ਟੈਂਡਰ ਹੋ ਚੁੱਕਾ, ਜੋ ਕਿ ਕੰਮ ਆ ਬੜਾ ਜੰਗੀ ਪੱਧਰ 'ਤੇ ਚੱਲ ਰਿਹਾ। ਤੁਸੀਂ ਦੇਖਿਆ ਹੋਣਾ ਇਹੋ ਜਿਹੀ ਸੜਕ ਜਿੰਨੇ ਵੀ ਸਾਨੂੰ ਲੋਕ ਮਿਲਦੇ ਨੇ ਉਹ ਕਹਿੰਦੇ ਨੇ ਵੀ ਇਹੋ ਜਿਹੀ ਵਧੀਆ ਸੜਕ ਕਦੇ ਵੀ ਅਸੀਂ ਨਹੀਂ ਦੇਖੀ ਜੋ ਹੁਣ ਬਣ ਰਹੀ ਆ, ਜੋ ਕਿ ਪਾਰਟੀ ਨੇ ਬਹੁਤ ਵਧੀਆ ਕੰਮ ਕੀਤੇ ਨੇ। ਚਾਹੇ ਬਿਜਲੀ ਮਾਫੀ ਦਾ ਕੰਮ ਸੀਗਾ, ਉਹ ਵੀ ਬਹੁਤ ਵਧੀਆ ਕੀਤਾ। 600 ਯੂਨਿਟ ਜੋ ਆ ਉਹ 60% ਲੋਕਾਂ ਨੂੰ ਇਸ ਤੋਂ ਰਾਹਤ ਮਿਲੀ ਆ।
ਜਿਹੜੀ ਆਪ ਸਰਕਾਰ ਹੈ ਉਹ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੀ ਧਮਾਕਾ ਕਰਨ ਜਾ ਰਹੀ ਹੈ? ਜਿਵੇਂ ਮੰਨ ਲਓ ਕਿ ਤੁਸੀਂ ਆਹ ਵੋਟਾਂ ਦੇ ਵਿੱਚ ਹੁਣ ਜਿੱਤਦੇ ਹੋ ਅਤੇ ਆਉਣ ਵਾਲਾ ਜਿਹੜਾ ਅੱਗੇ ਆਪਣੀ ਜ਼ਮੀਨ 2027 ਲਈ ਤੁਹਾਨੂੰ ਤਾਂ ਪਤਾ ਹੋਵੇਗਾ, ਤੁਸੀਂ ਹੁਣ ਵੱਡੇ ਲੀਡਰ ਹੋ ਫਤਿਹਗੜ੍ਹ ਸਾਹਿਬ ਦੇ, ਕੀ ਅੱਗੇ ਆਉਣ ਵਾਲੇ ਸਮੇਂ 'ਚ ਤੁਹਾਡਾ ਕੀ ਧਰਾਤਲ 'ਤੇ ਕੀ ਕਰ ਰਹੇ ਹੋ?
ਦੇਖੋ ਜੀ, ਜਦੋਂ ਹਰੇਕ ਵਰਕਰ ਇਹ ਤਹੱਈਆ ਕਰ ਲਵੇ, ਜਿਵੇਂ ਹੁਣ ਸਾਨੂੰ 40 ਪਿੰਡ ਨੇ, ਅਸੀਂ ਸਾਰੇ ਪਿੰਡਾਂ ਦੀ ਦੇਖ ਰੇਖ ਹੇਠ ਵਿਕਾਸ ਕਰਾਉਣਾ। ਬਹੁਤ ਪਿੰਡਾਂ ਦੇ ਵਿੱਚ ਕੁਝ ਕਮੀਆਂ ਨੇ, ਸੜਕਾਂ ਨੇ, ਸੜਕਾਂ ਦਾ ਚਲੋ ਟੈਂਡਰ ਹੋ ਗਿਆ ਜੀ, ਉਹ ਤਾਂ ਫਰਵਰੀ ਮਾਰਚ ਤੱਕ ਹੋ ਜਾਣੀਆਂ ਨੇ।
ਸੜਕਾਂ ਦਾ ਬੁਰਾ ਹਾਲ ਹੈ ਜੀ।
ਉਸ ਤੋਂ ਇਲਾਵਾ ਜਿਹੜੇ ਪਿੰਡਾਂ ਦੇ ਵਿਕਾਸ ਦੇ ਕੰਮ ਨੇ ਉਹਨਾਂ 'ਚ ਤੇਜ਼ੀ ਲਿਆਵਾਂਗੇ ਜੀ। ਹੁਣ ਜਿਹੜਾ ਫੰਡ ਆਇਆ ਸਰਕਾਰ ਵੱਲੋਂ, ਕੁਛ ਗ੍ਰਾਂਟਾਂ ਪਿੰਡਾਂ 'ਚ ਭੇਜੀਆਂ ਗਈਆਂ, ਕੁਛ ਆ ਜਿਹੜੀ ਇਹ ਚੋਣ ਜਾਬਤੇ ਤੋਂ ਬਾਅਦ ਉਹ ਵੀ ਸਾਰੇ ਪਿੰਡਾਂ 'ਚ ਚਲੇ ਜਾਣੀਆਂ ਨੇ।
ਫਤਿਹਗੜ੍ਹ ਸਾਹਿਬ ਦੇ ਮਾਧੋਪੁਰ ਜ਼ੋਨ ਤੋਂ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਕੁਲਵਿੰਦਰ ਸਿੰਘ ਡੇਰਾ ਜਿਹੜੇ ਇੱਥੇ ਚੋਣ ਲੜ ਰਹੇ ਨੇ, ਉਹਨਾਂ ਦੇ ਵਾਈਫ ਨੇ ਅਤੇ ਕੁਲਵਿੰਦਰ ਸਿੰਘ ਜੀ ਡੇਰਾ ਸਾਡੇ ਨਾਲ ਨੇ। ਉਹਨਾਂ ਨੂੰ ਪੁੱਛਦੇ ਹਾਂ ਕਿ ਜਿਹੜੀ ਇਹ ਚੋਣ ਪ੍ਰਚਾਰ ਕਿਵੇਂ ਦਾ ਚੱਲ ਰਿਹਾ ਤੇ ਤੁਹਾਨੂੰ ਜਿਹੜਾ ਰਿਸਪੌਂਸ ਕਿਵੇਂ ਦਾ ਮਿਲ ਰਿਹਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਦਾ ਰਿਸਪੌਂਸ ਹੈ ਜੀ?
ਰਿਸਪੌਂਸ ਬਹੁਤ ਵਧੀਆ। ਸਾਰੇ ਪਿੰਡਾਂ ਦੇ ਵਿੱਚ ਅਸੀਂ 2 ਰਾਊਂਡ ਲਾ ਚੁੱਕੇ ਹਾਂ ਅਤੇ ਜਿੰਨੇ ਸਰਪੰਚ ਪਿੰਡਾਂ ਦੇ, ਜਿੰਨੇ ਮੋਹਤਬਾਰ, ਸਾਰੇ ਆਮ ਆਦਮੀ ਪਾਰਟੀ ਨੂੰ ਪਿਆਰ ਕਰਦੇ ਨੇ, ਉੱਥੇ ਸਾਨੂੰ ਪਿਆਰ ਕਰਦੇ ਨੇ, ਮੇਰੇ ਪਰਿਵਾਰ ਨੂੰ। ਜਿਵੇਂ ਕਿ ਇੱਥੋਂ ਮੇਰੀ ਧਰਮ ਪਤਨੀ ਨਰਿੰਦਰ ਕੌਰ ਡੇਰਾ ਚੋਣ ਲੜ ਰਹੇ ਨੇ। ਸਾਡਾ ਆਪਣਾ ਪਿਛਲੇ 30 ਸਾਲ ਦੀ ਜੋ ਇਲਾਕੇ ਦੀ, ਫਤਿਹਗੜ੍ਹ ਸਾਹਿਬ ਹਲਕੇ ਦੀ ਸਾਡੀ ਸੇਵਾ ਪ੍ਰਤੀ ਅੱਜ ਇੰਨਾ ਉਤਸ਼ਾਹ ਏ ਕਿ ਇਹ ਜਿਹੜੀ ਚੋਣ ਆ, ਇਹ ਤੁਸੀਂ ਕਿਸੇ ਨੂੰ ਵੀ ਪੁੱਛ ਸਕਦੇ ਹੋ, ਇਹ ਚੋਣ ਜਿਹੜੀ ਹੈਗੀ ਆ ਇੱਕ ਤਰਫਾ ਚੋਣ ਜਿਹੜੀ ਹੈ ਉਹ ਹੋ ਰਹੀ ਹੈ।
ਤੁਹਾਡਾ ਜੀ ਮੁਕਾਬਲਾ ਕਿਸ ਨਾਲ ਹੈ? ਤੁਸੀਂ ਕਿਸ ਨਾਲ ਆਪਣਾ ਮੁਕਾਬਲਾ ਸਮਝਦੇ ਹੋ?
ਇਹ 'ਚ ਜੀ ਸਾਡਾ ਕਿਸੇ ਨਾਲ ਮੁਕਾਬਲਾ ਨਹੀਂ, ਕਿਉਂਕਿ ਜਿਹੜੀਆਂ ਪਾਰਟੀਆਂ ਦੂਜੀਆਂ ਖੜ੍ਹੀਆਂ ਨੇ ਉਹਨਾਂ ਨੇ ਇਸ ਇਲਾਕੇ ਵਾਸਤੇ, ਹਲਕੇ ਵਾਸਤੇ ਕੋਈ ਇਹੋ ਜਿਹਾ ਕੰਮ ਨਹੀਂ ਕੀਤਾ, ਸਿਵਾਏ ਕਾਂਗਰਸ ਨੇ ਜਿਵੇਂ ਕਿ ਪਿਛਲੀਆਂ ਜਿਹੜੀਆਂ ਲੋਕ ਸਭਾ ਆਪਣਾ ਹੋਈਆਂ ਸੀ, ਚੋਣਾਂ ਹੋਈਆਂ ਸੀਗੀਆਂ ਆਪਣਾ ਇਹਨਾਂ ਦੀਆਂ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ, ਉਹਨਾਂ ਦੇ ਵਿੱਚ ਵੱਡੀ ਪੱਧਰ 'ਤੇ ਕਾਗਜ਼ ਕੱਟੇ ਗਏ। ਚਾਰੇ ਜ਼ਿਲ੍ਹਾ ਪ੍ਰੀਸ਼ਦ ਅਤੇ 24 ਦੇ ਵਿੱਚੋਂ 20 ਬਲਾਕ ਸੰਮਤੀਆਂ ਦੇ ਕਾਗਜ਼ ਰਿਜੈਕਟ ਕਰਕੇ ਲੋਕਾਂ ਨੂੰ ਆਪਣੇ ਅਧਿਕਾਰਾਂ ਤੋਂ ਵਾਂਝੇ ਰੱਖਿਆ। ਤਾਂ ਜੋ ਜਿਵੇਂ ਕਿ ਇੱਕ ਕੈਂਡੀਡੇਟ ਅਸੀਂ ਹੁਣ ਲੋਕਾਂ ਕੋਲ ਜਾਂਦੇ ਹਾਂ, ਉਹਨਾਂ ਦੀਆਂ ਦੁੱਖ ਤਕਲੀਫਾਂ ਸਾਨੂੰ ਪਤਾ ਲੱਗਦਾ ਕਿ ਪਿੰਡਾਂ ਦੇ ਵਿੱਚ ਕੀ ਹੋਣੇ ਵਾਲਾ ਕੀ ਹੋਇਆ। ਜੇ ਇਹ ਸਰਕਾਰ ਵੀ, ਅਸੀਂ ਵੀ ਜਾਂ ਸਾਡੇ MLA Sardar Lakhbir Singh Rai ਵੀ ਇਹੋ ਜਿਹਾ ਕੰਮ ਕਰਦੇ ਤਾਂ ਅਸੀਂ ਅੱਜ ਆਮ ਜਨਤਾ ਦੇ ਵਿੱਚ ਸਾਨੂੰ ਕੀ ਪਤਾ ਲੱਗਦਾ ਕਿ ਕਿਹੜੇ ਪਿੰਡ ਦੇ ਵਿੱਚ ਵਿਕਾਸ ਹੋਇਆ, ਕਿਹੜੇ 'ਚ ਨਹੀਂ ਹੋਇਆ। ਇਸ ਕਰਕੇ ਜਿਹੜਾ ਇਹ ਸਾਡੀ ਸਰਕਾਰ ਆ, ਖਾਸ ਕਰ ਸਾਡੇ ਫਤਿਹਗੜ੍ਹ ਸਾਹਿਬ ਦੇ MLA Lakhbir Singh ਰਾਏ, ਜਿਨ੍ਹਾਂ ਦਾ ਕੋਈ ਨਿੱਜੀ ਵਿਰੋਧ ਨਹੀਂ, ਕਦੇ ਕਿਸੇ 'ਤੇ ਪਰਚਾ ਨਹੀਂ ਕਰਾਇਆ। ਜਿਵੇਂ ਕਿ ਕਾਂਗਰਸ ਨੇ ਪਿੱਛੇ ਦੇਖਿਆ ਹੋਣਾ ਤੁਸੀਂ, ਕੁਲਜੀਤ ਸਿੰਘ ਨਾਗਰਾ ਨੇ ਬਹੁਤ ਵੱਡੇ ਪੱਧਰ 'ਤੇ ਭਾਈਆਂ ਭਾਈਆਂ ਦੀਆਂ ਲੜਾਈਆਂ ਕਰਵਾਈਆਂ, ਪਿੰਡਾਂ ਦੇ ਵਿੱਚ ਐਡੇ ਵੱਡੇ ਧੜੇ ਬਣਾਤੇ। ਕੁਲਜੀਤ ਸਿੰਘ ਨਾਗਰਾ ਨੇ ਜਿੰਨਾ ਇਸ ਹਲਕੇ ਦੇ ਵਿੱਚ ਧੱਕਾ ਕੀਤਾ, ਅੱਜ ਉਹਨਾਂ ਨੂੰ ਕੋਈ ਕੈਂਡੀਡੇਟ ਨਹੀਂ ਮਿਲਿਆ ਪਿੰਡਾਂ ਦੇ ਵਿੱਚ। ਤੁਸੀਂ ਦੇਖਿਆ ਹੋਣਾ ਕਿ ਬਲਾਕ ਸੰਮਤੀਆਂ ਦੇ ਵਿੱਚ ਉਹੋ ਜਿਹੇ ਬੰਦਿਆਂ ਨੂੰ ਟਿਕਟ ਦਿੱਤੀ ਗਈ ਜਿਹੜੇ ਕਿ ਕਿਸੇ ਨੇ ਪਿੰਡ ਵਿੱਚ ਵੀ ਨਹੀਂ ਦੇਖਿਆ ਉਹਨਾਂ ਨੂੰ, ਕਿਉਂਕਿ ਚੰਗੇ ਬੰਦਿਆਂ ਨੇ ਕਿਸੇ ਨੇ ਵੀ ਇਹਨਾਂ ਦੀ ਟਿਕਟ ਲੈਣ ਤੋਂ ਇਨਕਾਰ ਕੀਤਾ। ਇਸ ਤੋਂ ਪਤਾ ਲੱਗਦਾ ਕਿ ਇਹ ਕਿਸੇ ਵੀ ਰੇਸ ਦੇ ਵਿੱਚ ਨਹੀਂ ਹੈਗੇ, ਕਿਉਂਕਿ ਇਹ ਹਲਕਾ ਸ਼ਹੀਦਾਂ ਦੀ ਧਰਤੀ ਆ। ਇਸ ਦੇ ਵਿੱਚ ਇਹ ਧਰਤੀ ਕਦੇ ਵੀ ਧੱਕਾ ਬਰਦਾਸ਼ਤ ਨਹੀਂ ਕਰਦੀ। ਇੱਥੇ ਬੜੇ ਬੜੇ MLA ਆਏ ਨੇ ਜਿਨ੍ਹਾਂ ਨੇ ਧੱਕਾ ਕੀਤਾ, ਉਹਨਾਂ ਦਾ ਕਦੇ ਨਾਂ ਨਿਸ਼ਾਨ ਵੀ ਨਹੀਂ ਰਿਹਾ ਇਸ ਧਰਤੀ 'ਤੇ। ਇਹ ਆਮ ਲੋਕਾਂ ਦੀ ਸਰਕਾਰ ਆ। ਕੁਲਜੀਤ ਸਿੰਘ ਨਾਗਰਾ ਵਰਗਾ MLA, ਜਿਨ੍ਹਾਂ ਦੇ ਸਾਡੇ ਆਪ ਸਾਡੀ ਬੈਠ ਕੇ ਇੱਕ ਮੀਟਿੰਗ ਦੇ ਵਿੱਚ ਅਸੀਂ ਇਹ ਤੈਅ ਕਰ ਲਿਆ ਸੀ ਵੀ ਅਸੀਂ ਕਿਸੇ ਦੇ ਵੀ ਕਾਗਜ਼ ਰਿਜੈਕਟ ਨਹੀਂ ਕਰਾਉਣੇ, ਚਾਹੇ ਬਹੁਤ ਉਮੀਦਵਾਰਾਂ ਨੇ ਗਲਤ ਆਪਣੇ ਕਾਗਜ਼ ਭਰੇ ਸੀਗੇ। ਉਹਨਾਂ ਨੂੰ ਉਮੀਦ ਸੀਗੀ ਵੀ ਚਲੋ ਅਸੀਂ ਦੂਈਆਂ ਪਾਰਟੀਆਂ ਦੇ ਕਹਿਣ 'ਤੇ ਕਾਗਜ਼ ਭਰ ਲਈਏ ਅਤੇ ਉਹ ਤੋਂ ਬਾਅਦ ਇਹ ਰਿਜੈਕਟ ਹੋ ਜਾਣੇ ਨੇ, ਪਰ ਕਿਤੇ ਨਾ ਕਿਤੇ ਉਹ ਜਿਹੜੇ ਨੇ ਸਾਨੂੰ ਬਾਅਦ ਦੇ ਵਿੱਚ ਵੀ ਇਹ ਗੱਲ ਕਹਿੰਦੇ ਰਹੇ ਕਿ ਯਾਰ ਸਾਡੇ ਤਾਂ ਕਾਗਜ਼ ਰਿਜੈਕਟ ਨਹੀਂ, ਅਸੀਂ ਤਾਂ ਇਲੈਕਸ਼ਨ ਲੜਨਾ ਨਹੀਂ ਸੀ ਚਾਹੁੰਦੇ, ਸਾਨੂੰ ਧੱਕੇ ਦੇ ਨਾਲ ਇਹ ਫਸਾਇਆ ਗਿਆ। ਇਸ ਤੋਂ ਪਤਾ ਲੱਗਦਾ। ਦੂਜੇ ਪਾਸੇ BJP ਆ, BJP ਦੇ ਕੈਂਡੀਡੇਟਾਂ ਬਾਰੇ ਤੁਹਾਨੂੰ ਪਤਾ ਹੀ ਆ ਅਤੇ ਇਸ ਪਾਰਟੀ ਬਾਰੇ ਵੀ ਪਤਾ ਕਿ ਇਹਨਾਂ ਨੇ ਸਾਡੇ ਪੰਜਾਬ ਦੇ ਨਾਲ, ਜ਼ਿਮੀਂਦਾਰਾਂ ਦੇ ਨਾਲ ਕਿੰਨਾ ਧੱਕਾ ਕੀਤਾ, ਕਿੰਨਾ ਇਹਨਾਂ ਨੇ ਦਿੱਲੀ ਦੇ ਵਿੱਚ ਅੱਤਿਆਚਾਰ ਕੀਤਾ। ਇੱਕ ਸਾਲ ਸਾਡੇ ਪੰਜਾਬ ਦੀ ਜਵਾਨੀ ਬਾਰਡਰ 'ਤੇ ਰੁਲਦੀ ਰਹੀ ਅਤੇ ਅੱਜ ਇਹ ਪਿੰਡਾਂ ਦੇ ਵਿੱਚ ਵੋਟ ਮੰਗ ਰਹੇ ਨੇ, ਜਿਨ੍ਹਾਂ ਨੇ ਕਿ ਪੰਜਾਬ ਦਾ ਫੰਡ ਰੋਕਿਆ ਹੋਇਆ 8,500 ਕਰੋੜ ਰੁਪਈਆ। ਉਹ ਕਿਸ ਮੂੰਹ ਦੇ ਨਾਲ ਪਿੰਡਾਂ ਦੇ ਵਿੱਚ ਜਾਣਗੇ? ਕਿਉਂਕਿ ਸੜਕਾਂ ਪਿਛਲੇ 10 ਸਾਲ ਤੋਂ ਕਿਸੇ ਸਰਕਾਰ ਨੇ ਨਹੀਂ ਬਣਾਈਆਂ, ਚਾਹੇ ਅਕਾਲੀ ਸਰਕਾਰ ਆਈ, ਚਾਹੇ ਕਾਂਗਰਸ ਸਰਕਾਰ ਆਈ, ਪਰ ਪਹਿਲੀ ਵਾਰ ਹੋਇਆ ਕਿ ਸਾਡੇ ਹਲਕੇ ਦੇ ਵਿੱਚ 95% ਸੜਕਾਂ ਜਿਨ੍ਹਾਂ ਦਾ ਟੈਂਡਰ ਹੋ ਚੁੱਕਾ, ਜੋ ਕਿ ਕੰਮ ਆ ਬੜਾ ਜੰਗੀ ਪੱਧਰ 'ਤੇ ਚੱਲ ਰਿਹਾ। ਤੁਸੀਂ ਦੇਖਿਆ ਹੋਣਾ ਇਹੋ ਜਿਹੀ ਸੜਕ, ਜਿੰਨੇ ਵੀ ਸਾਨੂੰ ਲੋਕ ਮਿਲਦੇ ਨੇ ਉਹ ਕਹਿੰਦੇ ਨੇ ਵੀ ਇਹੋ ਜਿਹੀ ਵਧੀਆ ਸੜਕ ਕਦੇ ਵੀ ਅਸੀਂ ਨਹੀਂ ਦੇਖੀ ਜੋ ਹੁਣ ਬਣ ਰਹੀ ਆ, ਜੋ ਕਿ ਪਾਰਟੀ ਨੇ ਬਹੁਤ ਵਧੀਆ ਕੰਮ ਕੀਤੇ ਨੇ। ਚਾਹੇ ਬਿਜਲੀ ਮਾਫੀ ਦਾ ਕੰਮ ਸੀਗਾ, ਉਹ ਵੀ ਬਹੁਤ ਵਧੀਆ ਕੀਤਾ। 600 ਯੂਨਿਟ ਜੋ ਆ ਉਹ 60% ਲੋਕਾਂ ਨੂੰ ਇਸ ਤੋਂ ਰਾਹਤ ਮਿਲੀ ਆ। ਇਸ ਤੋਂ ਇਲਾਵਾ ਜ਼ਿਮੀਂਦਾਰਾਂ ਨੂੰ ਮੋਟਰਾਂ ਉਹਨਾਂ ਨੇ ਚਲਾਈਆਂ ਨਹੀਂ, ਮਤਲਬ ਰਾਤ ਨੂੰ ਨਹੀਂ ਚਲਾਈਆਂ, ਦਿਨ ਦੇ ਵਿੱਚ ਮੋਟਰ ਚਲਾ ਕੇ ਉਹਨਾਂ ਨੇ ਜੀਰੀਆਂ ਨੂੰ ਪਾਣੀ ਲਾਇਆ ਅਤੇ ਮੋਟਰਾਂ ਖੜ੍ਹੀਆਂ ਵੀ ਰਹੀਆਂ ਨੇ, ਕਿਉਂਕਿ ਬਿਜਲੀ ਜਿਹੜੀ ਸਰਪਲਸ ਸੀਗੀ।
ਜਿਹੜਾ ਵਿਕਾਸ ਹੈ ਜੀ, ਹੁਣ ਮੂੰਹੋਂ ਬੋਲ ਰਿਹਾ, ਹਰ ਜਿਹੜੀ ਸੜਕ ਹੈ ਉਹ ਪੈ ਰਹੀ ਹੈ, ਤੇ ਜਿਹੜੀਆਂ ਆਉਣ ਵਾਲੀਆਂ ਸਮਾਂ 27 ਤੱਕ ਤੁਹਾਨੂੰ ਲੱਗਦਾ ਕਿ ਸਾਰੀਆਂ ਜਿਹੜੇ ਵਿਕਾਸ ਕਾਰਜ ਨੇ ਪੂਰੇ ਹੋ ਜਾਣਗੇ?
ਇਹ ਜੀ ਜਿੰਨੀਆਂ ਸੜਕਾਂ ਨੇ ਇਹ ਹੱਦ ਅਪ੍ਰੈਲ ਤੱਕ ਆ ਜਿਹੜੀਆਂ ਇਹ ਕੰਪਲੀਟ ਹੋ ਜਾਣਗੀਆਂ ਜੀ ਸਾਡੇ ਫਤਿਹਗੜ੍ਹ ਸਾਹਿਬ ਦੇ ਵਿੱਚ। ਤੇ ਇਸ ਤੋਂ ਇਲਾਵਾ ਸਾਡਾ ਇੱਥੇ ਬਹੁਤ ਹੀ ਇੱਕ ਸਭ ਤੋਂ ਬੜਾ ਜਿਹੜਾ ਉਪਰਾਲਾ ਹੈ ਸਾਡੇ MLA ਸਾਹਿਬ ਦਾ, ਉਹਨਾਂ ਦਾ ਸਾਨੂੰ ਇੱਕ ਇਹ ਆਦੇਸ਼ ਆ ਕਿ ਹਰ ਇੱਕ ਪਿੰਡ ਦੇ ਵਿੱਚ ਗਰੀਬ ਪਰਿਵਾਰਾਂ ਨੂੰ ਜਿਨ੍ਹਾਂ ਕੋਲ ਜਗ੍ਹਾ ਨਹੀਂ ਹੈਗੀ, ਬਹੁਤ ਤੰਗੀ ਕੱਟ ਰਹੇ ਆ, ਉਹਨਾਂ ਨੂੰ ਆਪਾਂ 5-5 ਮਰਲੇ ਦੇ ਪਲਾਟ ਦੇਣੇ ਨੇ। ਉਹ ਮੈਂ ਸਮਝਦਾ ਕਿ ਮੈਂ ਆਪਣੇ 40 ਪਿੰਡ ਜਿਹੜੇ ਸਾਡੇ ਪੈਂਦੇ ਨੇ ਇਸ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਦੇ ਵਿੱਚ, ਮੈਂ ਫਰਵਰੀ ਤੱਕ ਉਹ ਸਾਰੇ ਪਿੰਡਾਂ ਦੇ ਵਿੱਚ ਪਲਾਟ ਆ ਜਿਹੜੇ ਉਹ ਕੱਟਣ ਦਾ ਇਹ ਤਹੱਈਆ ਕੀਤਾ, ਤਾਂ ਜੋ ਮੈਂ ਫਤਿਹਗੜ੍ਹ ਸਾਹਿਬ ਦੇ ਵਿੱਚ ਇਹ ਪਹਿਲ ਕਦਮੀ ਕਰ ਸਕਾਂ ਕਿ MLA ਸਾਹਿਬ ਦੇ ਕਹੇ ਜੋ ਉਹਨਾਂ ਨੇ ਸਾਨੂੰ ਹੁਕਮ ਲਾਇਆ ਉਸ 'ਤੇ ਅਸੀਂ ਖਰੇ ਉਤਰ ਸਕੀਏ ਅਤੇ ਹਰ ਇੱਕ ਗਰੀਬ ਪਰਿਵਾਰ ਨੂੰ ਇਸ ਦੀ ਸਹੂਲਤ ਬਣੇ ਮਿਲੇ। ਜੋ ਕਿ ਪਿੱਛੇ ਤੁਸੀਂ ਦੇਖਿਆ ਹੋਣਾ, ਕਾਂਗਰਸ ਦੀ ਜਦੋਂ 22 ਦੀ ਸਰਕਾਰ ਆਉਣੀ ਸੀ, ਉਹ 'ਤੇ ਇੱਕ ਦੋ ਮਹੀਨੇ ਕੀ 15 ਦਿਨ ਪਹਿਲਾਂ ਇੱਕ ਡੁਪਲੀਕੇਟ ਪੇਪਰ ਵੰਡੇ ਗਏ, ਜਿਨ੍ਹਾਂ ਦਾ ਐਡਾ ਬੜਾ ਪਿੰਡਾਂ ਦੇ ਵਿੱਚ ਝਗੜਾ ਕਰਵਾਤਾ। ਕਿਉਂਕਿ ਜੋ ਹੁਣ ਅਸੀਂ ਕਰਨ ਲੱਗੇ ਹਾਂ ਉਹ ਤਾਂ ਮਾਲਕੀ ਆ, ਉਹਨਾਂ ਦੇ ਫਰਦ ਦੇ ਵਿੱਚ ਨਾਂ ਚੜ੍ਹਨਾ, ਉਹਨਾਂ ਦੀ ਜਮ੍ਹਾਂਬੰਦੀ 'ਚ ਨਾਂ ਹੋਊਗਾ ਤਾਂ ਹੀ ਮਾਲਕ ਬਣ ਸਕਣਗੇ। ਉਹ ਵੈਸੇ ਹੀ ਕਹਿ ਤਾ ਵੀ ਆਹ ਤੁਹਾਡੀ ਜਗ੍ਹਾ ਜੀ, ਦੋ ਦੋ ਮਰਲੇ ਤੁਹਾਨੂੰ ਦੇ ਤੇ, ਮੂੰਹ ਜ਼ਬਾਨੀ ਕਹਿ ਤਾ। ਉੱਥੇ ਪੰਚਾਇਤਾਂ ਅਤੇ ਆਮ ਲੋਕਾਂ ਦੇ ਵਿੱਚ ਇਸ ਚੀਜ਼ ਦਾ ਫਰਕ ਪਾ ਤਾ। ਪਰ ਹੁਣ ਪੰਚਾਇਤਾਂ ਨੇ ਆਮ ਸਾਰੇ ਜਿੰਨੇ ਗਰੀਬ ਪਰਿਵਾਰਾਂ ਨਾਲ ਮਿਲ ਕੇ ਉਹਨਾਂ ਨੇ ਜਗ੍ਹਾ ਵੀ ਸਾਨੂੰ ਦੱਸ ਰਹੇ ਨੇ ਅਤੇ 5-5 ਮਰਲੇ ਲੋੜਵੰਦ ਪਰਿਵਾਰਾਂ ਦੇ ਫਾਰਮ ਭਰੇ ਗਏ ਨੇ ਸਾਡੇ ਸਾਰੇ। ਉਹਨਾਂ ਨੂੰ ਫਰਵਰੀ ਤੱਕ ਸਾਰਿਆਂ ਨੂੰ ਜੋ ਪਲਾਟ ਆ ਉਹ ਵੀ ਮਿਲ ਜਾਣਗੇ। ਉਸ ਤੋਂ ਇਲਾਵਾ ਸਾਡਾ ਇੱਕ ਸਰਵੇ ਹੋਇਆ ਜਿਹੜੀ ਕਿ ਮਕਾਨ ਬਣਾਉਣ ਵਾਸਤੇ ਜੋ ਗ੍ਰਾਂਟਾਂ ਨੇ, ਉਹ ਅਸੀਂ ਲਗਭਗ ਸਾਰੇ ਪਿੰਡਾਂ ਦੀਆਂ ਜਿਹੜੀਆਂ ਸਰਵੇ ਕਰਾ ਕੇ ਉਹ ਗ੍ਰਾਂਟਾਂ ਦੀ ਜਿਹੜੀ ਆ ਉਹ ਵੀ ਸਾਡੀ ਲਿਸਟ ਆ ਉਹ ਤਿਆਰ ਹੋ ਚੁੱਕੀ ਆ। ਉਹ ਵੀ ਇਸ ਸਾਲ ਦੇ ਵਿੱਚ ਵਿੱਚ ਜੋ ਅਗਲਾ 2026 ਆ, ਉਸ ਦੇ ਵਿੱਚ ਸਾਨੂੰ ਉਮੀਦ ਆ ਕਿ ਅਸੀਂ ਸਾਰਿਆਂ ਨੂੰ ਮਕਾਨ ਬਣਾਉਣ ਵਾਸਤੇ ਗ੍ਰਾਂਟਾਂ ਵੀ ਪ੍ਰਦਾਨ ਕਰ ਦੇਵਾਂਗੇ।
ਜੋ ਜੋ ਕੰਮ ਰਹਿ ਜਾਣਗੇ, ਜਿਵੇਂ ਅਧੂਰੇ ਰਹਿ ਜਾਣਗੇ, ਉਹਨਾਂ ਨੂੰ ਵੀ ਤੁਸੀਂ ਇੱਥੇ ਹਲਕੇ ਦੇ ਵਿੱਚ ਪੂਰਾ ਕਰਨ ਦੀ ਕੋਸ਼ਿਸ਼ ਕਰੋਗੇ? ਤੇ ਜਿਹੜਾ 11-1100 ਰੁਪਈਆ ਜਿਹੜਾ ਆਪਾਂ ਲੇਡੀਜ਼ ਨੂੰ ਦੇਣ ਦਾ ਵਾਅਦਾ ਕੀਤਾ ਸੀ, ਉਮੀਦ ਹੈ ਕਿ ਉਹ ਵੀ ਪੂਰਾ ਹੋਵੇਗਾ?
ਹਾਂਜੀ ਹਾਂ, ਉਮੀਦ ਆ ਜੀ ਪੂਰੀ। ਇਸ ਤੋਂ ਇਲਾਵਾ ਜਿਵੇਂ ਹੁਣ ਕੋਈ ਇਹਨਾਂ ਨੇ ਜੋ ਸਾਡੀ ਸਰਕਾਰ ਨੇ ਕੋਈ ਵਾਅਦਾ ਨਹੀਂ ਸੀ ਕੀਤਾ, 10 ਲੱਖ ਰੁਪਈਆ ਜਿਹੜਾ ਪਰ ਪਰਿਵਾਰ ਜਿਹੜਾ ਇੱਕ ਹੈਲਥ ਬੀਮਾ ਹੈ, ਉਹ ਲਾਗੂ ਹੋ ਜਾਣਾ ਸੀਗਾ, ਪਰ ਆਹ ਵੋਟਾਂ ਤੋਂ ਬਾਅਦ ਉਹ ਸ਼ੁਰੂ ਹੋ ਜਾਊਗਾ। ਹਰ ਇੱਕ ਪਰਿਵਾਰ ਨੂੰ, ਜਿਹਦੇ ਵਿੱਚ 150 ਦੇ ਲਗਭਗ ਹੌਸਪੀਟਲ ਹੋਣਗੇ ਪ੍ਰਾਈਵੇਟ ਵੀ ਵਿੱਚ, ਜਿਨ੍ਹਾਂ ਦੇ ਵਿੱਚ ਬੰਦਾ ਆਪਣਾ ਇਲਾਜ ਕਰਾ ਸਕਦਾ, ਸਰਕਾਰ ਦੀਆਂ ਸਕੀਮਾਂ ਦਾ ਫਾਇਦਾ ਲੈ ਸਕਦਾ। ਐਵੇਂ ਹੀ 1100 ਜਿਹੜਾ ਰੁਪਈਆ ਦੇਣਾ ਬੀਬੀਆਂ ਨੂੰ, ਉਸ ਦੇ ਲਈ ਇੱਕ ਸਰਕਾਰ ਆ ਜਿਹੜੀ ਉਹ ਇਸ 'ਤੇ ਫੈਸਲਾ ਲੈਣ ਜਾ ਰਹੀ ਆ। ਉਹ ਵੀ ਕੁਛ ਟਾਈਮ ਦੇ ਵਿੱਚ ਜਿਹੜਾ ਉਹ ਵੀ ਵਾਅਦਾ ਜਿਹੜਾ ਲੋਕਾਂ ਦਾ ਪੂਰਾ ਹੋ ਜਾਣਾ।
ਤੇ ਜਿਹੜੀ ਆਪ ਸਰਕਾਰ ਹੈ ਉਹ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੀ ਧਮਾਕਾ ਕਰਨ ਜਾ ਰਹੀ ਹੈ? ਜਿਵੇਂ ਮੰਨ ਲਓ ਕਿ ਤੁਸੀਂ ਆਹ ਵੋਟਾਂ ਦੇ ਵਿੱਚ ਹੁਣ ਜਿੱਤਦੇ ਹੋ ਤੇ ਆਉਣ ਵਾਲਾ ਜਿਹੜਾ ਅੱਗੇ ਆਪਣੀ ਜ਼ਮੀਨ 2027 ਲਈ ਤੁਹਾਨੂੰ ਤਾਂ ਪਤਾ ਹੋਵੇਗਾ, ਤੁਸੀਂ ਹੁਣ ਵੱਡੇ ਲੀਡਰ ਹੋ ਉਰੇ ਫਤਿਹਗੜ੍ਹ ਸਾਹਿਬ ਦੇ, ਕੀ ਅੱਗੇ ਆਉਣ ਵਾਲੇ ਸਮੇਂ 'ਚ ਤੁਹਾਡਾ ਕੀ ਧਰਾਤਲ ਤੇ ਕੀ ਕਰ ਰਹੇ ਹੋ ਵੱਡਾ?
ਦੇਖੋ ਜੀ, ਜਦੋਂ ਹਰੇਕ ਵਰਕਰ ਇਹ ਤਹੱਈਆ ਕਰ ਲਵੇ, ਜਿਵੇਂ ਹੁਣ ਸਾਨੂੰ 40 ਪਿੰਡ ਨੇ, ਅਸੀਂ ਸਾਰੇ ਪਿੰਡਾਂ ਦੀ ਦੇਖ ਰੇਖ ਹੇਠ ਵਿਕਾਸ ਕਰਾਉਣਾ। ਬਹੁਤ ਪਿੰਡਾਂ ਦੇ ਵਿੱਚ ਕੁਝ ਕਮੀਆਂ ਨੇ, ਸੜਕਾਂ ਨੇ, ਸੜਕਾਂ ਦਾ ਚਲੋ ਟੈਂਡਰ ਹੋ ਗਿਆ ਜੀ, ਉਹ ਤਾਂ ਫਰਵਰੀ ਮਾਰਚ ਤੱਕ ਹੋ ਜਾਣੀਆਂ ਨੇ।
ਸੜਕਾਂ ਦਾ ਬੁਰਾ ਹਾਲ ਹੈ ਜੀ।
ਉਸ ਤੋਂ ਇਲਾਵਾ ਜਿਹੜੇ ਪਿੰਡਾਂ ਦੇ ਵਿਕਾਸ ਦੇ ਕੰਮ ਨੇ ਉਹਨਾਂ 'ਚ ਤੇਜ਼ੀ ਲਿਆਵਾਂਗੇ ਜੀ। ਹੁਣ ਜਿਹੜਾ ਫੰਡ ਆਇਆ ਸਰਕਾਰ ਵੱਲੋਂ, ਕੁਛ ਗਰਾਂਟਾਂ ਪਿੰਡਾਂ 'ਚ ਭੇਜੀਆਂ ਗਈਆਂ, ਕੁਛ ਆ ਜਿਹੜੀ ਇਹ ਚੋਣ ਜਾਬਤੇ ਤੋਂ ਬਾਅਦ ਉਹ ਵੀ ਸਾਰੇ ਪਿੰਡਾਂ 'ਚ ਚਲੇ ਜਾਣੀਆਂ ਨੇ। ਅਤੇ ਲਗਭਗ ਇਹ ਸਾਲ ਜਿਹੜਾ ਸਾਡਾ 26 ਆ, 2026, ਉਹ ਵਿਕਾਸ ਦਾ ਵਰ੍ਹਾ ਰਹੇਗਾ, ਜਿਸ ਦੇ ਵਿੱਚ ਕਿ ਸਰਕਾਰ ਰਿਪੀਟ ਹੋਣ ਦੇ ਵਿੱਚ ਕੋਈ ਵੀ ਤੁਹਾਨੂੰ ਆਏਂ ਨਹੀਂ ਲੱਗੂਗਾ ਕਿ ਸਰਕਾਰ ਆ ਜਿਹੜੀ, ਕਿਉਂਕਿ ਦੂਜੀਆਂ ਪਾਰਟੀਆਂ ਦੇ ਵਿੱਚ ਤੁਸੀਂ ਦੇਖੋ ਖਿੱਚਾ ਤਣੀ, ਕਿੰਨੀ ਲੜਾਈ ਝਗੜੇ ਹੋ ਰਹੇ ਨੇ ਰੋਜ਼ ਦੀ ਰੋਜ਼। ਇਸ ਕਰਕੇ ਲੋਕਾਂ ਦਾ ਇਸ ਪਾਰਟੀ 'ਤੇ ਪੂਰਾ ਭਰੋਸਾ ਅਤੇ ਅਸੀਂ ਇਹਨਾਂ ਦਾ ਭਰੋਸਾ ਜਿੱਤਣ ਦੇ ਵਿੱਚ ਕਾਮਯਾਬ ਹੋਵਾਂਗੇ ਅਤੇ 2027 ਦੇ ਵਿੱਚ ਜਿਹੜੀ ਇਹ ਸਰਕਾਰ ਨੂੰ ਰਿਪੀਟ ਹੋਣ ਤੋਂ ਕੋਈ ਰੋਕ ਨਹੀਂ ਸਕਦਾ, ਕੋਈ ਪਾਰਟੀ ਰੋਕ ਨਹੀਂ ਸਕਦੀ। ਆਪਸੀ ਪਿਆਰ ਆ ਜਿਹੜਾ ਉਹ ਪੰਜਾਬ ਦੇ ਵਿੱਚ, ਪਿੰਡਾਂ ਦੇ ਵਿੱਚ ਇਹ ਸਰਕਾਰ ਕਰਕੇ ਬਣਿਆ, ਨਹੀਂ ਪਹਿਲੀਆਂ ਸਰਕਾਰਾਂ ਰਹੀਆਂ, ਉਹਨਾਂ ਨੇ ਬਹੁਤ ਲੜਾਈ ਝਗੜੇ ਅਤੇ ਪਿੰਡਾਂ ਦੇ ਵਿੱਚ ਆਪਸੀ ਭਾਈਚਾਰੇ ਨੂੰ ਬਹੁਤ ਖਰਾਬ ਕੀਤਾ।
ਤੇ ਤੁਸੀਂ ਮੈਸੇਜ ਕੀ ਦੇਣਾ ਚਾਹੁੰਦੇ ਹੋ, ਜਿਵੇਂ ਹੁਣ ਆਪਣੇ ਉਰੇ ਆਪਣੀ ਜ਼ਿਲ੍ਹਾ ਪ੍ਰੀਸ਼ਦ ਦਾ ਤੁਹਾਡੇ ਜਿਹੜੇ ਪਿੰਡ ਨੇ ਜਾਂ ਸਾਰੀ ਫਤਿਹਗੜ੍ਹ ਸਾਹਿਬ ਦੀ ਸਮੁੱਚੀ ਇਕਾਈ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਮੈਸੇਜ ਇਹ ਦੇਣਾ ਚਾਹੁੰਦਾ ਕਿ ਆਉਣ ਵਾਲੀ 14 ਤਰੀਕ ਨੂੰ ਇੱਕ ਇੱਕ ਵੋਟ ਆ ਜਿਹੜੀ ਆਮ ਆਦਮੀ ਪਾਰਟੀ ਦਾ ਚੋਣ ਨਿਸ਼ਾਨ ਝਾੜੂ ਆ, ਉਹ 'ਤੇ ਪਾ ਕੇ ਤੁਸੀਂ ਆਪਣੇ ਪਿੰਡਾਂ ਦੇ ਵਿਕਾਸ ਵਾਸਤੇ ਸਾਨੂੰ ਮੌਕਾ ਦਿਓ ਤਾਂ ਜੋ ਅਸੀਂ ਤੁਹਾਡੀਆਂ ਪੰਚਾਇਤਾਂ ਦੇ ਨਾਲ ਬਲਾਕ ਸੰਮਤੀ ਮੈਂਬਰ, ਜ਼ਿਲ੍ਹਾ ਪ੍ਰੀਸ਼ਦ ਅਤੇ MLA, ਚਾਰ ਮੈਂਬਰਾਂ ਦੀ ਸਾਡੀ ਕੜੀ ਦੇ ਨਾਲ ਅਸੀਂ ਪਿੰਡ ਦੇ ਵਿੱਚੋਂ ਵਿਕਾਸ ਕਰ ਸਕੀਏ ਅਤੇ ਆਉਣ ਵਾਲੇ ਇਸ 1.5 ਸਾਲ ਦੇ ਵਿੱਚ ਸਾਰੇ ਪਿੰਡਾਂ ਦੀ ਨੁਹਾਰ ਬਦਲ ਸਕੀਏ। ਸਾਡੇ MLA ਸਾਹਿਬ ਦਾ ਵੀ ਇਹ ਤਹੱਈਆ ਹੈ ਕਿ ਅਸੀਂ 27 ਦੇ ਵਿੱਚ ਤੁਹਾਡੇ ਤੋਂ ਵੋਟ ਤਾਂ ਮੰਗਣ ਆਵਾਂਗੇ ਜੇ ਅਸੀਂ ਪਿੰਡ ਦੇ ਵਿੱਚ ਤੁਹਾਡੀਆਂ ਜੋ ਮੰਗਾਂ ਨੇ, ਜ਼ਰੂਰਤਾਂ ਨੇ, ਉਹਨਾਂ ਨੂੰ ਪੂਰਾ ਕਰਾਂਗੇ। ਅਗਰ ਅਸੀਂ ਤੁਹਾਡੇ ਵਿਕਾਸ ਦੇ ਕੰਮ ਨਹੀਂ ਕੀਤੇ, ਅਸੀਂ ਤੁਹਾਨੂੰ ਪਲਾਟ ਨਾ ਦੇ ਸਕੇ, ਅਸੀਂ ਗ੍ਰਾਂਟਾਂ ਨਾ ਦੇ ਸਕੇ ਗਰੀਬ ਪਰਿਵਾਰਾਂ ਨੂੰ, ਤਾਂ ਸਾਨੂੰ 27 ਦੇ ਵਿੱਚ ਵੋਟ ਨਾ ਪਾਇਓ। ਇਹ ਸਾਡਾ ਖੁੱਲ੍ਹਾ ਚੈਲੰਜ ਆ ਹੋਰ ਪਾਰਟੀਆਂ ਨੂੰ ਵੀ ਕਿ ਸਾਨੂੰ ਸਾਡੀ ਸੇਵਾ ਨੂੰ ਦੇਖਦੇ ਹੋਏ ਇਹ ਆਉਣ ਵਾਲੀ 14 ਤਰੀਕ ਨੂੰ ਸਾਨੂੰ ਆਪਣੀ ਇੱਕ ਇੱਕ ਵੋਟ ਘਰੋਂ ਨਿਕਲ ਕੇ ਪਾਓ, ਤਾਂ ਜੋ ਆਪਾਂ ਇਸ ਵਿਕਾਸ ਦੀ ਲੜੀ ਨੂੰ ਹੋਰ ਅੱਗੇ ਲਿਜਾ ਸਕੀਏ।
ਧੰਨਵਾਦ। ਇਹ ਸਨ ਕੁਲਵਿੰਦਰ ਸਿੰਘ ਜੀ ਡੇਰਾ, ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਜਿਹੜਾ ਆਉਣ ਵਾਲਾ ਵਰ੍ਹਾ ਹੈ, ਉਹ ਅਸੀਂ ਵਿਕਾਸ ਕਾਰਜਾਂ ਦੇ ਵਿੱਚ ਲੰਘਾਉਣਾ ਅਤੇ ਆਉਣ ਵਾਲੀ 27 ਦੇ ਲਈ ਅਸੀਂ ਆਪਣੀ ਜ਼ਮੀਨ ਪੱਧਰੀ ਕਰਨੀ ਆ ਅਤੇ ਹੁਣ ਇਹ ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀ ਚੋਣ ਆ ਉਹ ਲੜ ਰਹੇ ਨੇ ਅਤੇ ਵੱਡੀ ਜਿਹੜੀ ਜਿੱਤ ਹੈ ਉਹ ਪ੍ਰਾਪਤ ਕਹਿ ਰਹੇ ਨੇ ਕਿ ਕਰਨਗੇ। ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ। ਧੰਨਵਾਦ।